ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ Drishti ਚੈਨਲ ਦੇ ਦਰਸ਼ਕੋ, ਤੁਹਾਡਾ ਤਹਿ ਦਿਲ ਤੋਂ ਧੰਨਵਾਦ ਹੈ। ਅੱਜ ਬੜਾ ਵਧੀਆ ਦਿਨ ਹੈ, ਜਿਸ ਦੇ ਵਿੱਚ ਤੁਹਾਡੀ ਇਸ ਉਂਗਲ ਦਾ ਇੰਤਜ਼ਾਮ, ਇਸ ਉਂਗਲ ਦਾ ਵਰਤੋਂ ਅਸਲ ਰੂਪ ਵਿੱਚ ਕੀਤੀ ਜਾਣੀ ਹੈ। ਇਹ ਇੰਡੈਕਸ ਉਂਗਲ ਜਿਹੜੀ ਆ, ਇਹ ਹਰ ਕੌਮ ਨੂੰ, ਹਰ ਉਮੀਦਵਾਰ ਨੂੰ, ਹਰ ਸਿਸਟਮ ਨੂੰ ਜਦੋਂ ਵੀ ਕਿਤੇ ਵਿਖਾਈ ਗਈ ਹੈ, ਤਾਂ ਉਹਦੇ ਵਿੱਚ ਤਬਦੀਲੀ ਜ਼ਰੂਰ ਆਈ ਹੈ। ਅੱਜ ਚੋਣਾਂ ਦਾ ਸੱਤਵਾਂ ਤੇ ਆਖਰੀ ਦੌਰ ਹੈ। ਪੰਜਾਬ ਦੇ ਵਿੱਚ ਪੂਰੇ ਜ਼ੋਰ ਤੇ ਚੋਣ ਪ੍ਰਚਾਰ ਹੋਇਆ ਹੈ, ਚੋਣਾਂ ਪੈ ਰਹੀਆਂ ਨੇ ਤੇ ਤੁਹਾਡਾ ਸੇਵਕ ਗੁਰਮੀਤ ਸਿੰਘ ਐਡਵੋਕੇਟ ਭੱਟੀ ਵੋਟ ਵੀ ਪਾ ਆਇਆ ਤੇ ਇਸ ਉਂਗਲ ਦਾ ਇਸਤੇਮਾਲ ਕੀਤਾ ਗਿਆ। ਬੜਾ ਸੋਚ ਕੇ, ਸਮਝ ਕੇ, ਇਮਾਨਦਾਰੀ ਨਾਲ, ਦਿਆਨਤਦਾਰੀ ਨਾਲ, ਸੁਹਿਰਦਤਾ ਨਾਲ, ਜਵਾਬਦੇਹੀ ਨਾਲ ਤੇ ਜ਼ਿੰਮੇਵਾਰੀ ਨਾਲ। ਮੈਂ ਵਕੀਲ ਹਾਂ। ਵਕੀਲ ਹੋਣ ਦੇ ਨਾਤੇ ਵੀ ਮੈਂ ਇਸ ਜ਼ਿੰਮੇਵਾਰੀ ਨੂੰ ਬੜੀ ਇਮਾਨਦਾਰੀ ਨਾਲ ਨਿਭਾਇਆ। 4 ਤਰੀਕ ਨੂੰ ਜਦੋਂ ਵੀ ਚੋਣ ਨਤੀਜਿਆਂ ਦੀ ਗਿਣਤੀ ਸ਼ੁਰੂ ਹੋਵੇਗੀ ਤੇ ਤੁਹਾਨੂੰ ਖੁਸ਼ੀ ਹੋਵੇਗੀ ਕਿ ਤੁਹਾਡੀ ਪਾਈ ਹੋਈ ਵੋਟ ਉਸ ਸਿਸਟਮ ਨੂੰ ਤਬਦੀਲ ਕਰਨ ਵਿੱਚ, ਚੰਗਾ ਵਧੀਆ ਸਿਸਟਮ ਲਿਆਉਣ ਵਿੱਚ, ਲੋਕਤੰਤਰ, ਸੰਵਿਧਾਨ, ਕਾਨੂੰਨ, ਇਨਸਾਫ ਅਤੇ ਪ੍ਰਸ਼ਾਸਨਿਕ ਸਿਸਟਮ ਨੂੰ ਤਬਦੀਲ ਕਰਨ ਵਿੱਚ, ਸਾਫ਼ ਸੁਥਰਾ ਬਣਾਉਣ ਵਿੱਚ ਤੁਹਾਡੀ ਇਹ ਵਰਤੀ ਹੋਈ ਉਂਗਲ ਜਿਹੜੀ ਆ, ਇਹ ਕੰਮ ਆਵੇਗੀ। ਤੁਹਾਡੀ ਗਿਣਤੀ ਹੋਵੇਗੀ। ਤੁਹਾਡੀ ਇੱਕ ਵੋਟ ਜਿਹੜੀ ਆ, ਉਹਦੇ ਨਾਲ ਉਮੀਦਵਾਰ ਦੀ ਕਿਸਮਤ ਦਾ ਫੈਸਲਾ ਹੋਵੇਗਾ। ਇਕੱਲੇ ਉਮੀਦਵਾਰ ਦੀ ਕਿਸਮਤ ਦਾ ਫੈਸਲਾ ਨਹੀਂ ਹੋਵੇਗਾ, ਉਹਦੇ ਵਿੱਚ ਤੁਹਾਡੀ ਆਪਣੀ ਤਕਦੀਰ ਦਾ, ਤੁਹਾਡੀ ਆਪਣੀ ਤਸਵੀਰ ਦਾ, ਤੁਹਾਡੀ ਤਦਬੀਰ ਦਾ ਫੈਸਲਾ ਜਿਹੜਾ ਇਸ ਤੁਹਾਡੀ ਉਂਗਲ ਨੇ ਕਰਨਾ ਹੈ। ਅੱਜ ਜਿੱਥੇ ਜਿੱਥੇ ਵੀ ਹੋ, ਗਰਮੀ ਬਹੁਤ ਵੱਧ ਰਹੀ ਹੈ, ਮੇਰੀ ਪੁਰਜ਼ੋਰ ਅਪੀਲ ਹੈ ਕਿ ਪੋਲਿੰਗ ਬੂਥਾਂ ਤੇ ਪਹੁੰਚੋ, ਆਪਣੀਆਂ ਵੋਟਾਂ ਦਾ ਇਸਤੇਮਾਲ ਕਰੋ, ਆਪਣੀ ਮਰਜ਼ੀ ਨਾਲ ਆਪਣੇ ਚਹੇਤੇ ਉਮੀਦਵਾਰਾਂ ਨੂੰ, ਜਿਹੜੇ ਇਮਾਨਦਾਰ, ਸੁਹਿਰਦ, ਪਾਰਦਰਸ਼ੀ, ਜਵਾਬਦੇਹ ਤੇ ਜ਼ਿੰਮੇਵਾਰ ਨੇ, ਜਿਨ੍ਹਾਂ ਤੋਂ ਤੁਸੀਂ ਆਸ ਕਰਦੇ ਹੋ ਕਿ ਉਹ ਪਾਰਲੀਮੈਂਟ ਦੇ ਵਿੱਚ ਜਾ ਕੇ ਤੁਹਾਡੀ ਆਵਾਜ਼ ਨੂੰ ਬੁਲੰਦ ਕਰ ਸਕਦੇ ਨੇ, ਉਹਨਾਂ ਬੰਦਿਆਂ ਨੂੰ ਆਪਣੀ ਉਂਗਲ ਦਾ ਇਸਤੇਮਾਲ ਕਰਕੇ ਵੋਟ ਜ਼ਰੂਰ ਪਾਓ।
ਦੂਸਰੀ ਗੱਲ ਇਹ ਆ ਕਿ ਵੋਟਾਂ ਦੀ ਜਿਹੜੀ ਪ੍ਰਕਿਰਿਆ ਹੈ, ਮੈਂ ਤਕਰੀਬਨ ਬਹੁਤ ਸਾਰੇ ਜਿਹੜੇ ਪੋਲਿੰਗ ਬੂਥ ਨੇ ਉਹਨਾਂ ਦਾ ਸਰਵੇ ਕਰਕੇ ਆਇਆ ਹਾਂ। ਉਹਨਾਂ ਤੋਂ ਵੇਖਣ ਤੋਂ ਇਸ ਗੱਲ ਦਾ ਅੰਦਾਜ਼ਾ ਆਇਆ ਹੈ ਕਿ ਲੋਕ ਗਰਮੀ ਤੋਂ ਬਚਣ ਦੀ ਖਾਤਰ ਇਸ ਵੇਲੇ ਕਾਫੀ ਪੋਲਿੰਗ ਬੂਥਾਂ ਤੇ ਰਸ਼ ਵੱਧਦਾ ਜਾ ਰਿਹਾ ਹੈ। ਬਹੁਤ ਵਧੀਆ ਚੀਜ਼ ਹੈ ਕਿ ਜਿਹੜੀ ਆ ਪੋਲਿੰਗ ਬੂਥਾਂ ਦੇ ਉੱਤੇ ਜਿਹੜੀ ਆ ਗਿਣਤੀ ਵਧੇ। ਪੋਲਿੰਗ ਬੂਥਾਂ ਦਾ ਸਹੂਲਤਾਂ ਵੀ ਦਿੱਤੀਆਂ ਹੋਈਆਂ ਨੇ ਚੋਣ ਕਮਿਸ਼ਨ ਨੇ, ਪ੍ਰਬੰਧ ਬਹੁਤ ਵਧੀਆ ਲੱਗਿਆ। ਪਰ ਜਿਹੜੀ ਵਧੀਆ ਚੀਜ਼ ਵੇਖਣ ਵਾਲੀ ਆਈ ਕਿ ਇਸ ਵਾਰ ਬਹੁਤ ਸਾਰੇ ਪੋਲਿੰਗ ਬੂਥਾਂ ਤੇ ਕਹਿੰਦੀਆਂ ਕਹਾਉਂਦੀਆਂ ਸਿਆਸੀ ਪਾਰਟੀਆਂ ਦੇ ਪੋਲਿੰਗ ਬੂਥ ਜਿਹੜੇ ਬਾਹਰ ਲੱਗਦੇ ਸੀ, ਨਜ਼ਰ ਨਹੀਂ ਆਏ, ਜਿਸ ਤੋਂ ਇਹ ਲੱਗਦਾ ਹੈ ਕਿ ਲੋਕ ਜਿਹੜੇ ਨੇ ਉਹ ਉਹਨਾਂ, ਜੇ ਕੋਈ ਲੱਗੇ ਵੀ ਨੇ ਪੋਲਿੰਗ ਬੂਥ, ਇੱਕ ਦੋ ਦੋ ਚਾਰ ਚਾਰ ਪਾਰਟੀਆਂ ਦੇ ਲੱਗੇ ਨੇ, ਉਹ ਇਕੱਲੇ ਪੰਜ ਪੰਜ ਚਾਰ ਚਾਰ ਬੰਦੇ ਬੈਠੇ ਨੇ, ਉਹਨਾਂ ਦੇ ਕੋਲ ਕੋਈ ਬੰਦਾ ਖਲੋ ਕੇ ਖੁਸ਼ ਨਹੀਂ। ਇਸ ਤੋਂ ਲੱਗਦਾ ਹੈ ਕਿ ਕਿਸੇ ਤਬਦੀਲੀ ਦਾ ਆਸਾਰ ਹੈ, ਕਿਸੇ ਤਬਦੀਲੀ ਦਾ ਆਸਾਰ ਹੈ। ਜੇ ਇਹੋ ਜਿਹੀ ਸ਼ਾਂਤਮਈ ਘੁੱਟਣ ਦੇ ਵਿੱਚ ਤੁਹਾਡੀ ਦੱਬੀ ਹੋਈ ਇੰਡੈਕਸ ਉਂਗਲ ਆਪਣੀ ਮਨਮਰਜ਼ੀ ਕਰਦੀ ਹੈ, ਆਪਣੀ ਮਨਮਰਜ਼ੀ ਦੇ ਹਿਸਾਬ ਨਾਲ ਆਪਣੇ ਉਮੀਦਵਾਰ ਚੁਣਦੀ ਹੈ, ਤਾਂ ਤੁਹਾਡਾ ਦੇਸ਼ ਵਧੀਆ ਮਿਲ ਸਕਦਾ ਹੈ, ਰਾਸ਼ਟਰ ਵਧੀਆ ਮਿਲ ਸਕਦਾ ਹੈ, ਤੁਹਾਡਾ ਅਰਥਚਾਰਾ ਸੁਧਰ ਸਕਦਾ ਹੈ। ਤੁਹਾਡੀਆਂ ਉਹ ਸਹੂਲਤਾਂ ਜਿਹੜੀਆਂ ਤੁਹਾਨੂੰ ਰੁਜ਼ਗਾਰ ਦਿੰਦੀਆਂ ਹੋਣ, ਕਿਰਤ ਦੀ ਉਜਰਤ ਦਿੰਦੀਆਂ ਹੋਣ, ਹਰ ਉਸ ਵਿਅਕਤੀ ਨੂੰ ਉਹ ਸਹੂਲਤ ਮਿਲੇ ਜਿਹੜੀ ਉਹਦੇ ਕੰਮ ਨਾਲ ਢੁਕਦੀ ਹੈ। ਵਿਹਲਿਆਂ ਬੰਦਿਆਂ ਨੂੰ ਸਹੂਲਤ ਦਾ ਕੋਈ ਅਧਿਕਾਰ ਨਹੀਂ। ਕੰਮ ਕਰੋ, ਕੰਮ ਕਰਨ ਵੱਲ ਧਿਆਨ ਦਿਓ, ਤਾਂ ਕਿ ਅਸੀਂ ਭਿਖਾਰੀ ਨਹੀਂ, ਦਾਤੇ ਬਣ ਸਕੀਏ। ਇਮਾਨਦਾਰੀ ਨਾਲ ਆਪਣੀਆਂ ਵੋਟਾਂ ਪੋਲ ਕਰੋ। ਸਿਸਟਮ ਤੁਹਾਡੇ ਨਾਲ ਹੈ। ਮੈਂ ਵੇਖਿਆ ਕਿ ਪ੍ਰਸ਼ਾਸਨ ਕਾਫੀ ਚੁਸਤ ਫੁਰਤ ਹੈ। ਕਈ ਲੋਕਾਂ ਨਾਲ ਉੱਥੇ ਗੱਲਬਾਤ ਕਰਨ ਦਾ ਮੌਕਾ ਮਿਲਿਆ। ਉਹ ਆਂਹਦੇ ਵੋਟਾਂ ਤੇ ਅਸੀਂ ਪਾ ਆਏ ਹਾਂ, ਪਰ ਤੁਹਾਡੀ EVM ਨਾ ਕਿਤੇ ਖਰਾਬ ਕਰ ਜੇ, ਤੁਹਾਡੀ EVM ਦੇ ਵਿੱਚ ਘਪਲਾ ਨਾ ਹੋਵੇ। ਭਈ ਇਹਦੇ ਬਾਰੇ ਕੋਈ ਚੈਨਲ ਜਵਾਬ ਨਹੀਂ ਦੇ ਸਕਦਾ, ਕਿਉਂਕਿ ਸੁਪਰੀਮ ਕੋਰਟ ਵੀ ਇਸ ਗੱਲ ਤੇ ਚੁੱਪ ਬੈਠੀ ਹੈ, ਚੋਣ ਕਮਿਸ਼ਨ ਵੀ ਚੁੱਪ ਬੈਠਾ ਹੈ। ਇਹ ਗੱਲ ਕਹੀ ਜਾ ਰਹੇ ਨੇ ਕਿ EVM ਦਾ ਸਿਸਟਮ ਸੁਰੱਖਿਅਤ ਨਹੀਂ ਹੈ।
EVM ਦਾ ਸਿਸਟਮ ਸਾਡੇ ਰਾਸ਼ਟਰ ਵਾਸਤੇ ਵਧੀਆ ਨਹੀਂ ਹੈ। EVM ਦਾ ਸਿਸਟਮ ਸਾਡੇ ਲੋਕਤੰਤਰ ਵਾਸਤੇ ਵਧੀਆ ਨਹੀਂ ਹੈ। ਇਸ ਕਰਕੇ ਇਹਨੂੰ ਆਉਣ ਵਾਲੇ ਸਮਿਆਂ ਵਿੱਚ ਤਬਦੀਲ ਕਰ ਦੇਣਾ ਚਾਹੀਦਾ ਹੈ। ਚੋਣ ਕਮਿਸ਼ਨ ਨੂੰ ਵੀ ਇੱਕ ਫੈਸਲਾ ਤਗੜਾ ਲੈਣਾ ਚਾਹੀਦਾ ਹੈ, ਕਿਉਂਕਿ ਚੋਣ ਕਮਿਸ਼ਨ ਦੇ ਉੱਤੇ ਜਿਹੜਾ ਇਲਜ਼ਾਮ ਲੱਗਦਾ ਹੈ ਕਿ ਉਹ ਇੱਕ ਪਾਰਟੀ ਦੀ ਨੁਮਾਇੰਦਗੀ ਕਰਦੇ ਨੇ, ਉਸ ਤੋਂ ਥੋੜ੍ਹਾ ਉੱਪਰ ਉੱਠਣਾ ਚਾਹੀਦਾ। ਪੜ੍ਹੇ ਲਿਖੇ ਲੋਕ ਨੇ, IAS ਅਫਸਰਾਂ ਵਰਗੇ ਲੋਕ ਨੇ, ਚੰਗੀ ਚੰਗੀ ਕੁਆਲੀਫਿਕੇਸ਼ਨ ਵਾਲੇ ਲੋਕ ਨੇ ਤੇ ਦੁਨੀਆ ਭਰ ਦੇ ਵਧੀਆ ਵਿਦਵਾਨਾਂ ਚੋਂ ਚੁਣੇ ਹੋਏ ਲੋਕ ਚੋਣ ਕਮਿਸ਼ਨ ਦੇ ਕਮਿਸ਼ਨਰ ਲਾਏ ਜਾਂਦੇ ਨੇ। ਉਹਨਾਂ ਨੂੰ ਇੱਕ ਆਪਣੀ ਸਿੱਖਿਆ, ਆਪਣੇ ਕਿਰਦਾਰ ਤੋਂ ਉੱਪਰ ਉੱਠ ਕੇ ਇੱਕ ਇਹੋ ਜਿਹਾ ਮਾਡਲ ਦੇਣਾ ਚਾਹੀਦਾ ਹੈ, ਜਿਵੇਂ ਕਿ ਪਿਛਲੇ ਤਿੰਨ ਚਾਰ ਚੋਣ ਕਮਿਸ਼ਨ ਹੋਏ, ਸੈਸ਼ਨ ਸੀ, ਮਨੋਹਰ ਸਿੰਘ ਗਿੱਲ ਸੀ, ਜਿਨ੍ਹਾਂ ਦੀ ਚਰਚਾ ਅੱਜ ਵੀ ਤੁਹਾਨੂੰ ਕਰਨੀ ਪੈਂਦੀ ਆ। ਚੋਣ ਕਮਿਸ਼ਨ ਨੂੰ ਕੋਈ ਜਾਣੇ ਨਾ, ਚੋਣ ਕਮਿਸ਼ਨ ਦੇ ਨਾਵਾਂ ਨੂੰ ਕੋਈ ਨਾ ਜਾਣੇ, ਤੇ ਲੋਕਤੰਤਰ ਦਾ ਕੀ ਹਾਲ ਹੋਏਗਾ? ਇਸ ਕਰਕੇ ਐਸੀ ਪੀਠ ਬਿਠਾਉਣੀ ਚਾਹੀਦੀ ਆ ਚੋਣ ਕਮਿਸ਼ਨ ਨੂੰ ਕਿ ਲੋਕ ਉਹਦੀਆਂ ਕੀਤੀਆਂ ਹੋਈਆਂ ਤਬਦੀਲੀਆਂ ਨੂੰ, ਉਹਨਾਂ ਦੇ ਲਏ ਹੋਏ ਫੈਸਲਿਆਂ ਨੂੰ ਲੋਕੀ ਯਾਦ ਕਰਨ, ਲੋਕਤੰਤਰ ਯਾਦ ਕਰੇ ਕਿ ਮੈਨੂੰ ਬਚਾਉਣ ਵਾਲਾ, ਸੰਵਿਧਾਨ ਯਾਦ ਕਰੇ ਕਿ ਮੈਨੂੰ ਬਚਾਉਣ ਵਾਲਾ ਜਿਹੜਾ ਮੇਰਾ ਪੜ੍ਹਾਇਆ ਹੋਇਆ ਵਿਅਕਤੀ ਸੀ, ਉਹਨੇ ਵਧੀਆ ਫੈਸਲਾ ਕੀਤਾ ਹੈ। ਇਹੀ ਹਾਲ ਮਾਨਯੋਗ ਸੁਪਰੀਮ ਕੋਰਟ ਦਾ ਹੈ। ਸੁਪਰੀਮ ਕੋਰਟ ਨੂੰ ਫੈਸਲੇ ਉਸ ਲੈਵਲ ਤੇ ਕਰਨੇ ਚਾਹੀਦੇ ਨੇ। ਛੋਟੀਆਂ-ਛੋਟੀਆਂ ਐਪਲੀਕੇਸ਼ਨਾਂ ਜਿਹੜੀਆਂ ਨੇ, ਜ਼ਮਾਨਤਾਂ ਜਿਹੜੀਆਂ ਨੇ, ਐਕਸਾਈਜ਼ ਦੇ ਕੇਸਾਂ ਦੀਆਂ ਜ਼ਮਾਨਤਾਂ ਹਾਈ ਕੋਰਟ ਤੱਕ, ਸੁਪਰੀਮ ਕੋਰਟ ਤੱਕ ਜਾਣ ਡਈਆਂ ਨੇ, ਹੈਂ। ਉਹ ਫੈਸਲੇ ਜਿਹੜੇ ਇੱਕ ਮੈਜਿਸਟ੍ਰੇਟ ਨੇ ਜਾਂ ਡਿਸਟ੍ਰਿਕਟ ਮੈਜਿਸਟ੍ਰੇਟ ਨੇ, ਸੈਸ਼ਨ ਜੱਜ ਨੇ ਕਰਨੇ ਨੇ, ਉਹ ਟੋਟਲ ਫੈਸਲੇ ਜਿਹੜੇ ਨੇ ਹਾਈ ਕੋਰਟਾਂ, ਮਾਨਯੋਗ ਸੁਪਰੀਮ ਕੋਰਟਾਂ ਕਰ ਰਹੀਆਂ ਨੇ। ਕਿ ਕਿੰਨਾ ਅਜੀਬ ਜਿਹਾ ਇੱਕ ਮਾਹੌਲ ਬਣਿਆ। ਸ਼ਾਇਦ ਇਹ ਗੱਲ ਕਿਸੇ ਦੇ ਚੁੱਭਦੀ ਵੀ ਹੋਵੇ ਲੋਕਾਂ ਨੂੰ। ਹਰ ਵਿਅਕਤੀ ਨੂੰ ਜਿਹੜੇ ਜਿਹੜੇ ਅਧਿਕਾਰ ਦਿੱਤੇ ਨੇ ਕਾਨੂੰਨੀ ਤੌਰ ਤੇ, ਕਿਤਾਬਾਂ 'ਚ ਲਿਖੇ ਹੋਏ ਨੇ, ਸੰਵਿਧਾਨ ਵਿੱਚ ਲਿਖੇ ਹੋਏ ਨੇ, ਉਹਦੇ ਮੁਤਾਬਕ ਆਪਣੀਆਂ ਪਾਵਰਾਂ ਦੀ ਵਰਤੋਂ ਕਰਨੀ ਚਾਹੀਦੀ ਹੈ। ਵਿਅਕਤੀ ਦੀ ਬੂਥੀ ਵੇਖ ਕੇ ਫੈਸਲੇ ਨਹੀਂ ਕਰਨੇ ਚਾਹੀਦੇ। ਵਿਅਕਤੀਆਂ ਦੇ ਕੱਦ ਵੇਖ ਕੇ ਫੈਸਲੇ ਨਹੀਂ ਹੋਣੇ ਚਾਹੀਦੇ। ਇਸ ਕਰਕੇ ਮਤਲਬ ਇਹ ਸਾਡੀ ਪੜ੍ਹਾਈ ਦਾ ਮਿਆਰ ਹੈ ਕਿ ਸਾਨੂੰ ਸਿੱਖਿਆ ਦੇ ਵਿੱਚ ਕਿਰਦਾਰ ਡਿਵੈਲਪਮੈਂਟ ਦਿੱਤੀ ਹੈ, ਸਾਨੂੰ ਕਿਰਦਾਰ ਨਿਰਮਾਣ ਕਰਨ ਦੀ ਜਾਚ ਸਿਖਾਈ ਹੈ।
ਸਾਡੇ ਟੀਚਰਾਂ ਨੇ ਸਾਨੂੰ, ਸਾਡੀ ਸਿਹਤ ਨੂੰ, ਸਾਡੀ ਮਾਨਸਿਕਤਾ ਨੂੰ, ਸਾਡੇ ਪਰਿਵਾਰ ਨੂੰ ਇੱਕ ਲੜੀ ਵਿੱਚ ਪਰੋਣ ਦੀ ਕੋਸ਼ਿਸ਼ ਕਰਦੇ ਰਹੇ ਨੇ। ਅੱਜ ਦੀ ਸਿੱਖਿਆ ਦੇ ਵਿੱਚ ਇਹ ਬਿਲਕੁਲ ਮਨਫੀ ਹੋ ਚੁੱਕਾ ਹੈ ਕਿ ਟੀਚਰ ਦਾ, ਅਧਿਆਪਕ ਦਾ ਕਿਰਦਾਰ ਤਨਖਾਹ ਲੈਣ ਨਾਲ ਹੈ। ਮਾਪਿਆਂ ਦਾ ਕਿਰਦਾਰ ਸਿਰਫ ਇੰਨਾ ਹੈ ਕਿ ਉਹਨਾਂ ਨੇ ਆਪਣੇ ਆਪਣੇ ਟੌਰ ਦੀ ਖਾਤਰ, ਆਪਣੀ ਬੱਲੇ ਬੱਲੇ ਦੀ ਖਾਤਰ, ਆਪਣੇ ਬੱਚਿਆਂ ਦੀ ਸੈਟਲਮੈਂਟ ਦੀ ਖਾਤਰ ਚੰਗੇ ਸਕੂਲਾਂ ਵਿੱਚ ਚੰਗੀਆਂ ਫੀਸਾਂ ਦੇ ਕੇ ਆਪਣੀ ਜ਼ਿੰਮੇਵਾਰੀ ਟਾਲਤੀ। ਤੇ ਵਿਦਿਆਰਥੀ ਜਿਹੜੇ ਨੇ, ਉਹ ਅੱਜ ਕੱਲ੍ਹ ਟੀਚਰਾਂ ਨੂੰ ਇਹ ਗੱਲ ਕਹਿਣ ਲੱਗ ਪਏ ਨੇ ਕਿ ਤੁਸੀਂ ਪੈਸੇ ਲੈ ਕੇ ਸਾਨੂੰ ਪੜ੍ਹਾਉਂਦੇ ਜੇ। ਜਦੋਂ ਇਹੋ ਜਿਹੀ ਸਥਿਤੀ ਸਿੱਖਿਆ ਦੇ ਵਿੱਚ ਰਾਜਨੀਤਿਕ ਪੱਧਰ ਤੋਂ ਪੈਦਾ ਹੋ ਗਈ, ਤਾਂ ਉਹਦੇ ਵਿੱਚੋਂ ਪੈਦਾ ਹੋਣ ਵਾਲੇ ਲੋਕ ਕਿਰਦਾਰਹੀਣ ਹੋਣਗੇ। ਆਪਣੀਆਂ ਪੋਸਟਾਂ ਤੇ ਤਾਂ ਪਹੁੰਚ ਜਾਣਗੇ, ਕਿਉਂਕਿ ਹੇਰਾਫੇਰੀ ਦਾ ਜ਼ਮਾਨਾ ਹੈ, ਦੇਣ ਲੈਣ ਚੱਲਦਾ ਹੈ, ਪਾਰਟੀਆਂ ਦੀਆਂ ਸਿਫਾਰਸ਼ਾਂ, ਕਈ ਕੁਛ ਚੱਲ ਰਿਹਾ, ਪਰਮਾਤਮਾ ਕਿਰਪਾ ਰੱਖੇ, ਪੋਸਟਾਂ ਤੱਕ ਪਹੁੰਚ ਜਾਣਗੇ, ਪਰ ਉਹਦੇ ਨਾਲ ਇਨਸਾਫ ਨਹੀਂ ਕਰ ਸਕਣਗੇ। ਅੱਜ IAS, IPS, state secretary, ਮੰਤਰੀਆਂ, ਸੰਤਰੀਆਂ, ਕਰਮਚਾਰੀਆਂ, ਕੀ ਅੱਜ ਡਰਾਮਾ ਬਣ ਗਿਆ। ਹਰ ਬੰਦਾ ਕੋਈ ਨਾ ਕੋਈ ਕਿਸੇ ਨਾ ਕਿਸੇ ਤੇ ਇਲਜ਼ਾਮ ਲੱਗਦਾ ਜਾ ਰਿਹਾ। ਪਾਰਟੀਆਂ ਚਲਾਉਣ ਵਾਸਤੇ, ਮੈਂ ਕਿਸੇ ਰਾਜਨੀਤਿਕ ਵਿਅਕਤੀ ਨਾਲ ਗੱਲ ਕਰ ਰਿਹਾ ਸੀ, ਤਾਂ ਉਹਨੇ ਕਿਹਾ ਵੀ ਪਾਰਟੀਆਂ ਚਲਾਉਣ ਵਾਸਤੇ ਪੈਸੇ ਚਾਹੀਦੇ ਨੇ। ਜਿਵੇਂ ਚੋਣ ਫੰਡ ਕੇਂਦਰੀ ਸਰਕਾਰ ਨੇ ਚਾਲੂ ਕਰ ਲਿਆ, ਤੁਸੀਂ ਆਪਣੇ ਚੋਣ ਫੰਡ ਚਾਲੂ ਕਰ ਲਓ। ਲੋਕਾਂ ਨੂੰ, ਵਪਾਰੀਆਂ ਨੂੰ, ਕਾਰਖਾਨੇਦਾਰਾਂ ਨੂੰ, ਸਰਮਾਏਦਾਰਾਂ ਨੂੰ, ਆਮ ਜਨਤਾ ਨੂੰ ਇਹ ਗੱਲ ਸਮਝਾ ਦਿਓ ਕਿ ਤੁਸੀਂ ਉਹਨਾਂ ਦੇ ਹਿੱਤ ਵਾਸਤੇ ਲੜਾਈ ਲੜ ਰਹੇ ਹੋ, ਲੜੋਗੇ, ਲੋਕ ਤੁਹਾਨੂੰ ਚੋਣਾਂ ਲੜਨ ਲਈ ਵੀ ਪੈਸੇ ਦੇ ਦੇਣਗੇ। ਚੋਣਾਂ ਲੜਨ ਲਈ ਪੈਸਿਆਂ ਦੀ ਲੋੜ ਕਿਉਂ ਪੈਂਦੀ ਆ? ਕਿਉਂਕਿ ਰਾਜਨੀਤਿਕ ਲੋਕਾਂ ਨੇ ਇਮਾਨਦਾਰੀ ਨਾਲ, ਸੁਹਿਰਦਤਾ ਨਾਲ, ਪਾਰਦਰਸ਼ਤਾ ਨਾਲ, ਜਵਾਬਦੇਹੀ ਨਾਲ ਤੇ ਜ਼ਿੰਮੇਵਾਰੀ ਨਾਲ ਕੋਈ ਕੰਮ ਨਹੀਂ ਕੀਤਾ, ਕੋਈ ਵੀ ਕੰਮ ਨਹੀਂ ਕੀਤਾ। ਮੈਂ ਸ਼ਰੇਆਮ ਇਹ ਗੱਲ ਕਹਿਣ ਲਈ ਤਿਆਰ ਹਾਂ। ਅਗਰ ਇਹ ਕੰਮ ਹੋਇਆ ਹੁੰਦਾ ਤੇ ਸਾਨੂੰ ਇੱਕ ਇੱਕ ਪਰਿਵਾਰ ਦੇ ਜੀਆਂ ਦੀ ਗੁਲਾਮੀ ਨਾ ਕਰਨੀ ਪੈਂਦੀ। ਅੱਜ ਮੈਨੂੰ ਚੋਣਾਂ ਦੇ ਵਿੱਚ ਮੈਂ ਜਦੋਂ ਵੋਟ ਪਾਉਣ ਗਿਆ ਤੇ ਕਿਸੇ ਨੇ ਪੁੱਛਿਆ ਵੀ ਪ੍ਰਧਾਨ ਮੰਤਰੀ ਕੌਣ ਬਣੇਗਾ? ਅਸੀਂ ਪ੍ਰਧਾਨ ਮੰਤਰੀ ਦੀ ਚੋਣ ਨਹੀਂ ਕਰ ਰਹੇ, ਅਸੀਂ ਉਸ ਸੰਸਦ ਦੀ ਚੋਣ ਕਰ ਰਹੇ ਹਾਂ ਜਿਨ੍ਹਾਂ ਨੇ ਪ੍ਰਧਾਨ ਮੰਤਰੀ ਚੁਣਨਾ ਹੈ।
ਸਾਡੇ ਸਿਰ ਤੇ ਥੋਪੇ ਹੋਏ ਹਰ ਸਿਆਸੀ ਪਾਰਟੀ ਦੇ ਖਾਸ ਵਿਅਕਤੀ ਸਾਡਾ ਰੋਲ ਮਾਡਲ ਬਣਾ ਕੇ ਰੱਖ ਦਿੱਤੇ ਨੇ ਰਾਜਨੀਤਿਕ ਤੌਰ ਤੇ ਕਿ ਜੇ ਫਲਾਣੀ ਪਾਰਟੀ ਜਿੱਤੀ ਤੇ ਫਲਾਣਾ ਪ੍ਰਧਾਨ ਮੰਤਰੀ ਹੋਏਗਾ, ਜੇ ਫਲਾਣੀ ਪਾਰਟੀ ਜਿੱਤੀ ਤੇ ਫਲਾਣਾ ਪ੍ਰਧਾਨ ਮੰਤਰੀ ਹੋਏਗਾ, ਜੇ ਫਲਾਣੀ ਪਾਰਟੀ ਜਿੱਤੀ ਤੇ ਫਲਾਣਾ ਪ੍ਰਧਾਨ ਮੰਤਰੀ ਹੋਏਗਾ, ਜੇ ਗੱਠਜੋੜ ਹੋਇਆ ਤੇ ਫਲਾਣਾ ਪ੍ਰਧਾਨ ਮੰਤਰੀ। ਇਹਨਾਂ ਨੇ ਠੇਕਾ ਲਿਆ ਹੈ, ਇਹਨਾਂ ਦੇ ਪਿਓ ਦੀ ਜਾਇਦਾਦ ਹੈ, ਇਹਨਾਂ ਦੇ ਪਿਓ ਦਾ ਜਗੀਰ ਹੈ। ਇਹ ਹਿੰਦੁਸਤਾਨ ਇਹਨਾਂ ਦੇ ਬਾਪ ਦਾ ਥੋੜ੍ਹਾ ਹੈ ਕਿ ਇਹ ਘਰੋਂ ਪ੍ਰਧਾਨ ਮੰਤਰੀਆਂ ਸ਼ਿਪ ਲੈ ਕੇ ਆਉਣ ਲੋਕ, ਕਿਉਂਕਿ ਅਸੀਂ ਸੰਸਦ ਐਸੇ ਚੁਣਦੇ ਹਾਂ ਜਿਨ੍ਹਾਂ ਦੀ ਕਰਤੂਤ ਨਹੀਂ ਹੈ, ਅੰਨ੍ਹੇ, ਬੋਲੇ, ਕਾਣੇ, ਅੰਨ੍ਹੇ ਤੇ ਬੌਰੇ ਸੰਸਦ ਜਦੋਂ ਭੇਜਦੇ ਹਾਂ, ਆਪਣੀਆਂ ਕਮਾਈਆਂ ਦੇ, ਆਪਣੇ ਨਿੱਜੀ ਹਿੱਤਾਂ ਦੀ ਖਾਤਰ, ਉਹ ਸਿਰਫ ਬਾਹਾਂ ਖੜ੍ਹੀਆਂ ਕਰਦੇ ਨੇ, ਤਾੜੀਆਂ ਮਾਰਦੇ ਨੇ, ਬੈਂਚ ਖੜਕਾ ਦਿੰਦੇ ਨੇ, ਪ੍ਰਧਾਨ ਮੰਤਰੀ ਬਣ ਜਾਂਦੇ ਨੇ। ਸਾਨੂੰ ਐਸੇ ਪ੍ਰਧਾਨ ਮੰਤਰੀਆਂ ਦੀ, ਭਾਰਤ ਨੂੰ ਖਾਸ ਕਰਕੇ ਇਸ ਸਥਿਤੀ ਵਿੱਚ ਜਿੱਥੇ ਕਿ ਭਾਰਤ ਦੀ ਅਰਥ ਵਿਵਸਥਾ, ਭਾਰਤ ਦਾ ਕਿਰਦਾਰ, ਨੈਸ਼ਨਲ ਕਰੈਕਟਰ ਮਨਫੀ ਦੇ ਬਰਾਬਰ ਜਾ ਚੁੱਕਾ ਹੈ, ਇਹੋ ਜਿਹੇ ਪ੍ਰਧਾਨ ਮੰਤਰੀਆਂ, ਇਹੋ ਜਿਹੇ ਬਕਸਿਆਂ ਚੋਂ ਕੱਢੇ ਹੋਏ, ਜੇਬਾਂ ਚੋਂ ਕੱਢੇ ਹੋਏ ਪ੍ਰਧਾਨ ਮੰਤਰੀਆਂ, ਪ੍ਰਧਾਨਾਂ ਦੀ ਲੋੜ ਨਹੀਂ। ਸਾਨੂੰ ਲੋਕਤੰਤਰ ਦੇ ਵਿੱਚੋਂ ਨਿਕਲੇ ਹੋਏ ਚੰਗੇ ਵਿਅਕਤੀਆਂ ਦੀ ਲੋੜ ਹੈ। ਬਹੁਤ ਸਾਰੀਆਂ ਪਾਰਟੀਆਂ ਦੇ ਵਿੱਚ ਬਹੁਤ ਚੰਗੇ ਚੰਗੇ ਵਿਅਕਤੀ ਨੇ ਜਿਨ੍ਹਾਂ ਦੀਆਂ ਸ਼ਖਸੀਅਤਾਂ ਉੱਭਰ ਕੇ ਲੋਕਾਂ ਦੇ ਜ਼ਿਹਨ ਵਿੱਚ ਵਸੀਆਂ ਹੋਈਆਂ ਨੇ, ਪਰ ਉਹਨਾਂ ਲੋਕਾਂ ਨੂੰ ਨਾ ਤੁਹਾਡੇ ਸੰਸਦ ਵੋਟਾਂ ਪਾਉਂਦੇ ਨੇ, ਨਾ ਤੁਹਾਡੇ ਸੰਸਦ ਉਹਨਾਂ ਦਾ ਨਾਂ ਲੈਂਦੇ ਨੇ। ਹੈਂ? ਹੁਣ ਕਿੱਡੀ ਅਜੀਬ ਗੱਲ ਹੈ ਕਿ ਪਾਰਲੀਮੈਂਟ ਦੀਆਂ ਚੋਣਾਂ ਹੋ ਰਹੀਆਂ ਹੋਣ, ਹੈਂ, ਤੇ ਇੱਕ ਵਿਅਕਤੀ ਦੇ ਨਾਂ ਤੇ ਵੋਟਾਂ ਪੈ ਰਹੀਆਂ ਹੋਣ। ਕਿੱਡਾ ਅਜੀਬ, ਕਿੱਡੀ ਬਦਕਿਸਮਤੀ ਹੈ ਇਸ ਲੋਕਤੰਤਰ ਦੀ ਕਿ ਲੋਕਾਂ ਦੀਆਂ ਵੋਟਾਂ ਇੱਕ ਵਿਅਕਤੀ ਦੇ ਨਾਂ ਤੇ ਪੈ ਰਹੀਆਂ ਨੇ, ਜਿਸ ਵਿਅਕਤੀ ਨੇ ਸਾਰੀ ਉਮਰ ਝੂਠ ਬੋਲਿਆ ਹੈ। ਇਤਿਹਾਸਕ, ਮਿਥਿਹਾਸਕ, ਸੰਸਕ੍ਰਿਤਕ, ਸੱਭਿਆਚਾਰਕ, ਆਰਥਿਕ ਪਾਰਲੀਮੈਂਟ ਸਿਸਟਮ ਦੇ ਵਿੱਚ ਆਣ ਕੇ ਝੂਠ ਬੋਲਿਆ, ਉਸ ਬੰਦੇ ਦੇ ਨਾਂ ਤੇ ਵੋਟਾਂ ਪੈ ਰਹੀਆਂ। ਜੇ ਇਹੋ ਜਿਹੇ ਨਾਂ ਦੇ ਉੱਤੇ ਵੋਟਾਂ ਪੈ ਕੇ ਇਹੋ ਜਿਹੇ ਪ੍ਰਧਾਨ ਮੰਤਰੀ ਜਾਂ ਕਿਸੇ ਵੀ ਪਾਰਟੀ ਦਾ ਕੋਈ ਪ੍ਰਧਾਨ ਮੰਤਰੀ ਇਹੋ ਜਿਹਾ ਬਣਦਾ ਤੇ ਕੋਈ ਵਧੀਆ ਗੱਲ ਨਹੀਂ। ਹਾਂ, ਲੋਕਤੰਤਰ ਹੈ, ਲੋਕਤੰਤਰ ਦੇ ਵਿੱਚ ਸੰਸਦ ਚੁਣੇ ਜਾਣਗੇ, ਸੰਸਦਾਂ ਦੀ ਸਿਆਣਪ ਦੇ ਆਧਾਰ ਤੇ ਉਹ ਚਾਹੁਣ, ਵੇਖਣਗੇ ਕਿ ਮਤਲਬ ਰਾਸ਼ਟਰ ਦਾ ਨਿਰਮਾਣ ਕੌਣ ਕਰ ਸਕਦਾ। ਇਹੋ ਜਿਹੇ ਵਿਅਕਤੀਆਂ ਦੀ ਲੋੜ ਹੈ।
ਬਣਨੇ ਨਹੀਂ, ਮੈਨੂੰ ਪਤਾ ਹੈ ਦੇਸ਼ ਦੀ ਜਿਹੋ ਜਿਹੀ ਹਾਲਤ ਬਣੀ ਆ, ਕਿਉਂਕਿ ਜਗੀਰਦਾਰੀ ਸਿਸਟਮ ਦੇ ਵਿੱਚ, ਸਰਮਾਏਦਾਰੀ ਸਿਸਟਮ ਦੇ ਗੁਲਾਮ ਲੋਕ ਨੇ, ਇਹ ਤੇ ਫੀਲੇ ਨੇ। ਅਸੀਂ ਫੀਲਿਆਂ ਨੂੰ ਵੋਟਾਂ ਪਾਈ ਜਾਂਦੇ ਹਾਂ, ਕਿਉਂਕਿ ਇੱਕ ਬੰਦਾ ਕਹਿੰਦਾ ਫਲਾਣੇ ਨੂੰ ਮੈਂ ਇਹ ਕਰ ਦੂੰਗਾ, ਮੈਂ ਉਹ ਕਰ, ਕਿਆ ਕਰ ਦੇਗੇ? ਰਾਸ਼ਟਰ ਨੂੰ ਬਚਾਉਣ ਦੀ ਲੋੜ ਹੈ, ਲੋਕਤੰਤਰ ਨੂੰ ਬਚਾਉਣ ਦੀ ਲੋੜ ਹੈ, ਸੰਵਿਧਾਨ ਨੂੰ ਬਚਾਉਣ ਦੀ ਲੋੜ ਹੈ। ਅੱਜ ਤੁਹਾਡੀ ਨੱਪੀ ਹੋਈ ਉਂਗਲ, ਟਾਈਮ ਬਹੁਤ ਹੈ ਜੀ, 5 ਵਜੇ ਤੱਕ ਤੁਹਾਡੇ ਕੋਲ ਵੇਟ ਕੀਤੀ ਜਾਏਗੀ। ਤੁਹਾਡਾ ਇੰਤਜ਼ਾਰ ਕੀਤਾ ਜਾ ਰਿਹਾ ਹੈ ਕਿ ਤੁਸੀਂ ਇਸ ਚੋਣ ਪ੍ਰਕਿਰਿਆ ਦਾ ਹਿੱਸਾ ਬਣ ਸਕੋ। ਤੁਹਾਡੇ ਲਈ ਸਹੂਲਤਾਂ ਪੈਦਾ ਕੀਤੀਆਂ ਗਈਆਂ ਨੇ, ਕੂਲਰ ਲਾਏ ਨੇ, ਪੱਖੇ ਲਾਏ ਨੇ, ਪਾਣੀ ਦਾ ਪ੍ਰਬੰਧ ਕੀਤਾ ਗਿਆ, ਕਈ ਕੁਛ ਕੀਤਾ ਗਿਆ, ਸਟਾਫ ਬਹੁਤ ਵਧੀਆ ਲਾਇਆ ਹੈ, ਸਿਕਿਉਰਿਟੀ ਵਾਸਤੇ ਤੁਹਾਡੇ ਬੰਦੇ ਲੱਗੇ ਨੇ, ਤਾਂ ਕਿ ਤੁਸੀਂ ਆਪਣੀ ਇਮਾਨਦਾਰੀ, ਤੇ ਜੇ ਇੰਨਾ ਸਿਸਟਮ ਹੋਣ ਦੇ ਬਾਵਜੂਦ ਵੀ ਤੁਸੀਂ ਇਮਾਨਦਾਰੀ ਨਹੀਂ ਵਰਤਦੇ, ਤਾਂ ਫਿਰ ਰਾਮ ਨਾਮ ਸੱਤ ਹੈ। ਫਿਰ ਦੇਸ਼ ਦਾ, ਕੌਮ ਦਾ ਡਰਾਮਾ ਤੇ ਜਿਵੇਂ ਮਰਜ਼ੀ ਕਰੀ ਜਾਈਏ, ਕਰਾਂਗੇ, ਕਰਦੇ ਰਹੇ, ਸੁਣਦੇ ਰਹੇ, ਵੇਖਦੇ ਰਹੇ। ਐਸੇ ਲੋਕ ਚੁਣੋ ਜਿਹੜੇ ਤੁਹਾਡੇ ਵਿੱਚੋਂ ਹੋਣ, ਤੁਹਾਡੇ ਨਾਲ ਜਾਣ, ਤੁਹਾਡੇ ਲਈ ਲੜਨ, ਤੁਹਾਡੀ ਗੱਲ ਰਾਸ਼ਟਰ ਤੱਕ ਪਹੁੰਚਾਉਣ। ਮੈਂ ਅੱਜ ਦੇ ਐਪੀਸੋਡ ਦੇ ਵਿੱਚ ਤੁਹਾਨੂੰ ਇਹ ਪੁਰਜ਼ੋਰ ਅਪੀਲ ਕਰ ਰਿਹਾ ਫਿਰ ਦੁਬਾਰਾ ਕਿ ਵੋਟਾਂ ਦਾ ਟਾਈਮ ਲੰਘ ਰਿਹਾ, ਗਰਮੀ ਵੱਧ ਰਹੀ ਹੈ। ਗਰਮੀ ਵਧਣ ਤੋਂ ਪਹਿਲਾਂ ਪਹਿਲਾਂ ਆਪਣੀਆਂ ਵੋਟਾਂ ਪੋਲ ਕਰਕੇ ਆਓ, ਵੱਧ ਤੋਂ ਵੱਧ ਵੋਟਾਂ ਪੋਲ ਕਰੋ, ਤਾਂ ਕਿ ਤੁਹਾਡੀ ਵੋਟ 4 ਤਰੀਕ ਨੂੰ ਗਿਣਤੀ ਸਮੇਂ ਕੋਈ ਨਿਰਣਾਇਕ ਵੋਟ ਬਣ ਸਕੇ। ਤੁਹਾਡੀ ਵੋਟ ਨਿਰਣਾਇਕ ਹੋ ਸਕਦੀ ਹੈ, ਤੁਹਾਡੀ ਵੋਟ ਨਿਰਣਾਇਕ ਹੋਣੀ ਆ, ਤੁਹਾਡੀ ਵੋਟ ਨਾਲ ਇਨਕਲਾਬ ਆਉਣੇ ਨੇ। ਇਹਦਾ ਇਸਤੇਮਾਲ ਕਰੋ। ਐਪੀਸੋਡ ਚੰਗਾ ਲੱਗੇ ਜਾਂ ਤੁਹਾਨੂੰ ਪ੍ਰਭਾਵਿਤ ਕਰੇ, ਲਾਈਕ ਕਰੋ, ਸਬਸਕ੍ਰਾਈਬ ਕਰੋ, ਕਮੈਂਟਸ ਕਰੋ। ਤੇ ਕੋਈ ਮਜਬੂਰੀ ਨਹੀਂ ਹੈ। ਆਪਾਂ ਇੱਕ ਵਿਸ਼ੇ ਤੇ ਤੁਰੇ ਹਾਂ ਜਿਸ ਦਾ ਮੇਨ ਮਕਸਦ, ਮੈਨੂੰ ਕੋਈ ਪੁੱਛ ਵੀ ਰਿਹਾ ਸੀ, ਮੇਨ ਮਕਸਦ ਇਸ ਚੈਨਲ ਦਾ ਪਰਸਨੈਲਿਟੀ ਡਿਵੈਲਪਮੈਂਟ ਹੈ। ਪਰਸਨੈਲਿਟੀ ਡਿਵੈਲਪਮੈਂਟ ਦੇ ਵਿੱਚ ਸਾਰੇ ਵਿਸ਼ੇ ਆਉਣਗੇ, ਰਾਜਨੀਤੀ ਵੀ ਆਏਗੀ, ਅਰਥਚਾਰਾ ਵੀ ਆਏਗਾ, ਸੋਸ਼ਲ ਸੈਟਅਪ ਆਏਗਾ, ਇਤਿਹਾਸ ਆਏਗਾ, ਮਿਥਿਹਾਸ ਆਏਗਾ, ਤੁਹਾਡੀਆਂ ਸਰਵਿਸਿਜ਼ ਦਾ ਜ਼ਿਕਰ ਆਏਗਾ, ਸਰਵਿਸ ਦੀ ਸਿਲੈਕਸ਼ਨ ਦੇ ਬਾਰੇ ਵੀ ਦਿਆਂਗੇ, ਸਿੱਖਿਆ ਦੇ ਬਾਰੇ ਦਿਆਂਗੇ, ਸਿਹਤ ਦੇ ਬਾਰੇ ਦਿਆਂਗੇ, ਸੁਰੱਖਿਆ ਬਾਰੇ ਦਿਆਂਗੇ, ਰੁਜ਼ਗਾਰ ਬਾਰੇ ਗੱਲ ਕਰਾਂਗੇ, ਕਿਰਤੀਆਂ ਦੀ ਉਜਰਤ ਦੇ ਬਾਰੇ ਗੱਲ ਕਰਾਂਗੇ, ਕਿਰਤੀਆਂ ਦੀ ਮਜ਼ਦੂਰੀ ਦਾ ਸਮਾਂ ਨਿਸ਼ਚਿਤ ਕਰਨ ਬਾਰੇ ਗੱਲ ਕਰਾਂਗੇ, ਸਿਧਾਂਤਕ ਤੌਰ ਤੇ ਟੁੱਟੀਆਂ ਹੋਈਆਂ ਪਾਰਟੀਆਂ ਦਾ ਜ਼ਿਕਰ ਕਰਾਂਗੇ।
ਸਿਧਾਂਤਕ ਤੌਰ ਤੇ ਬਣੀਆਂ ਹੋਈਆਂ ਪਾਰਟੀਆਂ ਦਾ ਖੇਰੂ ਖੇਰੂ ਹੋ ਜਾਣਾ, ਉਹਦੇ ਤੇ ਚਰਚਾ ਕੀਤੀ ਜਾਏਗੀ। ਧਰਮ ਦੇ ਨਾਂ ਤੇ ਨਫ਼ਰਤ, ਕੱਟੜਤਾ ਫੈਲਾਉਣ ਦੇ ਵਿਰੁੱਧ ਵੀ ਆਵਾਜ਼ ਇਸ ਚੈਨਲ ਤੇ ਉਠਾਈ ਜਾਏਗੀ। ਇਸ ਕਰਕੇ ਵੋਟ ਪੋਲ ਕਰੋ, ਵੋਟ ਪੋਲ ਕਰਕੇ ਇਹਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟਸ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।